ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਛੇ ਭਾਗ ਸ਼ੁ- ਕਰ ਰਹੇ ਹਾਂ, ਛੇ ਬਟਾ ਦਸ ਭਾਗ, ਜਿਹਦੇ ਵਿੱਚ ਬੇਟਾ ਇੱਕੀ ਤੋਂ ਲੈ ਕੇ ਚੌਵੀ ਤੱਕ ਸਵਾਲ ਆਉਣੇ ਆ, ਇਸੇ ਤਰ੍ਹਾਂ ਦੇ ਸਵਾਲ ਆਉਣੇ ਆ। ਤਾਂ Test ਇੱਕ ਸੌ ਚੌਂਤੀ ਦੇ ਬੇਟਾ ਚਾਲੀ ਤੱਕ ਸਵਾਲ ਕਰ ਚੁੱਕੇ, ਹੁਣ ਆਪਾਂ ਇਕਤਾਲੀ ਨੰਬਰ ਸਵਾਲ ਦੇ ਉੱਤੇ ਆ ਗਏ। ਧਿਆਨ ਦੇ ਨਾਲ ਦੇਖਣਾ, ਇਹ ਪਿਛਲੇ ਸਾਲਾਂ ਵਿੱਚ ਆਏ ਹੋਏ ਆ ਸਾਰੇ ਪੇਪਰ, ਆ ਲਿਖੇ ਹੋਏ ਆ ਸਾਰੇ ਇਹਦੇ ਤੇ ਕਿਹੜੇ ਸਾਲ ਆਇਆ ਸੀ, ਠੀਕ ਹੈ। ਆ ਬੇਟਾ ਆਪਾਂ ਦੇਖਣਾ, ਗਣਿਤਕ ਆਕ੍ਰਿਤੀਆਂ ਪੂਰੀਆਂ ਕਰਨੀਆਂ। ਤਾਂ ਆ ਬੇਟਾ ਅਸੀਂ ਦੇਖਣਾ ਵੀ ਇਹਦੇ ਉੱਤੇ ਕਿਹੜਾ ਪੁਆਇੰਟ ਫਿਕਸ ਹੋ ਜੂ ਪ੍ਰੋਪਰ, ਤਾਂ ਜੋ ਇਹ ਕੋਈ ਗਣਿਤਕ ਆਕ੍ਰਿਤੀ ਦੀ ਸ਼ੇਪ ਲੈ ਲਵੇ। ਤਾਂ ਬੀ ਵਨ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਜਦੋਂ ਅਸੀਂ ਇਹਨੂੰ ਇੱਥੇ ਲੈ ਲਾਂਗੇ ਤਾਂ ਇਹ ਇੱਕ ਟ੍ਰਾਇੰਗਲ ਦੀ ਸ਼ੇਪ ਪ੍ਰੋਪਰ ਧਾਰਨ ਕਰ ਜਾਊਗੀ। ਇਸ ਕਰਕੇ ਬੀ ਵਨ ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਿਆਲੀ। ਸਵਾਲ ਨੰਬਰ ਬਿਆਲੀ ਦੇ ਵਿੱਚ ਬੇਟਾ ਅਸੀਂ ਦੇਖਾਂਗੇ ਵੀ ਇੱਥੇ ਕਿਹੜਾ ਜੁਆਇੰਟ ਫਿਕਸ ਕਰ ਦਿੱਤਾ ਜਾਵੇ ਤਾਂ ਜੋ ਇਹ ਸ਼ੇਪ ਪ੍ਰੋਪਰ ਲੈ ਲਵੇ। ਤਾਂ ਬੇਟਾ ਹੁਣ ਆਕ੍ਰਿਤੀਆਂ ਘੁਮਾ ਦਿੱਤੀਆਂ ਗਈਆਂ। ਤਾਂ ਬਿਆਲੀ ਨੰਬਰ ਪੁਆਇੰਟ ਦੇ ਵਿੱਚ ਇਹ ਆਕ੍ਰਿਤੀ ਜਦੋਂ ਇਹਨੂੰ ਅਸੀਂ ਤੇ ਇਹਦਾ ਪਾਸਾ ਪਲਟ ਕੇ ਇੱਥੇ ਫਿਕਸ ਕਰਾਂਗੇ ਤਾਂ ਇਹਨੂੰ ਵਰਗਾਕਾਰ ਜਾਂ ਆਇਤਾਕਾਰ ਸ਼ੇਪ ਦੇ ਕੇ ਪੂਰੀ ਤਰ੍ਹਾਂ ਇਸ ਪੁਆਇੰਟ ਦੇ ਵਿੱਚ ਫਿਕਸ ਹੋ ਜਾਊਗੀ। ਇਸ ਕਰਕੇ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਰਤਾਲੀ। ਸਵਾਲ ਨੰਬਰ ਤਰਤਾਲੀ ਬੇਟਾ ਆਪਣੇ ਆਪ ਦੇ ਵਿੱਚ ਹੀ ਸਿੱਧ ਹੁੰਦਾ ਪਿਆ ਆ। ਆ ਬੇਟਾ ਬਾਹਰ ਨੂੰ ਉਭਾਰ ਆ, ਇੱਥੇ ਅੰਦਰ ਨੂੰ ਉਭਾਰ ਹੈਗਾ ਆ, ਠੀਕ ਹੈ ਬੇਟਾ। ਤਾਂ ਆਹ ਪੁਆਇੰਟ ਇੱਥੇ ਲਿਆ ਕੇ ਰੱਖਾਂਗੇ ਜਦੋਂ ਅਸੀਂ, ਤਾਂ ਇਹਨੂੰ ਪੂਰਾ ਪੂਰਾ ਫਿਕਸ ਕਰ ਲੂਗਾ। ਬੇਟਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਸ਼ੇਪ ਇੱਥੇ ਦੇਖ ਰਹੇ ਹਾਂ, ਪੱਕੇ ਪੇਪਰ ਦੇ ਵਿੱਚ ਉਹ ਆਕਾਰ ਬਿਲਕੁਲ ਪ੍ਰੋਪਰ ਹੋਣਗੇ। ਤੁਹਾਨੂੰ ਸਮਝਾਉਣ ਦੇ ਲਈ ਟੈਸਟ ਦੇ ਵਿੱਚੋਂ ਪ੍ਰਸ਼ਨ ਆ ਜਿਹੜੇ ਚੁੱਕੇ ਗਏ ਆ। ਤਾਂ ਇਹਦੇ ਬੇਟਾ ਗੋਲਾਈ ਵਾਲਾ ਪੁਆਇੰਟ ਆ ਜਿਹੜਾ ਇੱਥੇ ਆ ਕੇ ਫਿਕਸ ਹੋਊਗਾ ਤੇ ਇਹ ਵਰਗਾਕਾਰ ਆਕ੍ਰਿਤੀ ਦੀ ਸ਼ੇਪ ਲੈ ਲਊਗਾ। ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਸਵਾਲ ਨੰਬਰ ਚੁਤਾਲੀ। ਸਵਾਲ ਨੰਬਰ ਚੁਤਾਲੀ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਇੱਥੋਂ ਬੇਟਾ ਆ ਆ ਚੀਜ਼ ਨੂੰ ਇੰਜ ਜੋੜ ਕੇ ਇੰਜ ਜੋੜ ਕੇ ਤੁਸੀਂ ਪੈਨਸਲ ਦੇ ਨਾਲ ਜਦੋਂ ਜੋੜ ਦੋਗੇ ਤਾਂ ਤੁਹਾਨੂੰ ਬੇਟਾ ਇਹਦੀ ਪਿਕਚਰ ਹੈ ਜਿਹੜੀ ਉਹ ਸਾਫ਼ ਹੋ ਜਾਊਗੀ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਸਭ ਤੋਂ ਜ਼ਿਆਦਾ ਐਪਰੋਪ੍ਰੀਏਟ ਦੇਖੋ ਕਿਹੜਾ ਜਿਹੜਾ ਹੈਗਾ ਪੁਆਇੰਟ ਲੱਗਦਾ ਪਿਆ ਹੈ। ਇੱਥੋਂ ਇੱਧਰ ਨੂੰ ਆ ਕੇ ਫਿਰ ਬੇਟਾ ਤੁਹਾਨੂੰ ਸਾਰੀ ਪਿਕਚਰ ਕਲੀਅਰ ਹੋ ਜੂ ਜਦੋਂ ਤੁਸੀਂ ਲਾਈਨ ਲਗਾ ਲਓਗੇ। ਤਾਂ ਆ ਇਹ ਆਕ੍ਰਿਤੀ ਬੇਟਾ ਜਦੋਂ ਅਸੀਂ ਇੱਥੇ ਫਿਕਸ ਕਰਾਂਗੇ ਤਾਂ ਇਹ ਪੂਰੀ ਪੂਰੀ ਇਹਨੂੰ ਫਿੱਟ ਕਰਕੇ ਤੇ ਇਹ ਇੱਕ ਵਰਗਾਕਾਰ ਸ਼ੇਪ ਲੈ ਲਊਗੀ। ਇਸ ਕਰਕੇ A one ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਤਾਂ ਅੱਗੇ ਆ ਗਏ ਆਪਾਂ ਸਵਾਲ ਨੰਬਰ ਪੰਤਾਲੀ ਦੇ ਉੱਤੇ। ਪੰਤਾਲੀ ਨੰਬਰ ਦੇ ਵਿੱਚ ਬੇਟਾ ਆਹ ਧਿਆਨ ਦੇ ਨਾਲ ਦੇਖੋ, ਆਹ ਆਕ੍ਰਿਤੀ ਤੇ ਆਹ ਆਕ੍ਰਿਤੀ ਹੈ ਜਿਹੜੀ ਰਲਦੀਆਂ ਲੱਗਦੀਆਂ ਪਈਆਂ, ਇਹ ਇਹਦੇ ਵਿੱਚ ਫਿਕਸ ਹੋ ਸਕਦੀ ਹੈ, ਠੀਕ ਹੈ। ਤੁਹਾਨੂੰ ਦੱਸਿਆ ਵੀ ਇਹ ਆਕ੍ਰਿਤੀ ਕੁਛ ਛੋਟੀ ਦਿੱਤੀ ਹੈ, ਪੇਪਰ ਦੇ ਵਿੱਚ ਵੱਡੀ ਹੋਊਗੀ, ਪ੍ਰੋਪਰ ਬਿਲਕੁਲ ਦਿੱਤੀ ਹੋਊਗੀ ਤੁਹਾਨੂੰ, ਠੀਕ ਹੈ। ਤਾਂ ਇਸ ਕਰਕੇ ਬੇਟਾ B one ਹੈ ਜਿਹੜਾ ਉਹ ਬਿਲਕੁਲ ਐਪਰੋਪ੍ਰੀਏਟ ਆਨਸਰ ਇਹਦਾ ਲੱਗਦਾ ਪਿਆ ਹੈ, ਠੀਕ ਹੈ। ਤਾਂ ਇਸ ਕਰਕੇ ਅਸੀਂ ਇਹਦਾ B answer ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛਿਆਲੀ। ਸਵਾਲ ਨੰਬਰ ਛਿਆਲੀ ਦੇ ਵਿੱਚ ਬੇਟਾ ਆਹ ਇੱਕ ਕੱਟ ਪੀਸ ਬਣਿਆ, ਇਹਦੇ ਨਾਲ ਦੇਖੋ ਕਿਹੜਾ ਆਕਾਰ ਆ ਜਿਹੜਾ ਉਹ ਪੂਰਾ ਆ ਕੇ ਇਹਨੂੰ ਵਰਗ ਦੀ ਸ਼ੇਪ ਦੇ ਦਊਗਾ। ਤੇ ਜਦੋਂ ਬੇਟਾ ਆਪਾਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਹੋਰ ਤਾਂ ਕੋਈ ਵੀ ਆਕਾਰ ਇਹਦੇ ਪੈਰਲਲ ਹੈ ਜਿਹੜਾ ਉਹ ਨਹੀਂ ਹੁੰਦਾ ਪਿਆ, ਸਿਰਫ ਅਤੇ ਸਿਰਫ ਆਹ ਜਿਹੜਾ A one ਆਕਾਰ ਆ, ਇਹਨੂੰ ਧਿਆਨ ਦੇ ਨਾਲ ਦੇਖੋ ਜਰਾ ਬੇਟਾ, ਤਾਂ ਇਹ ਇਹਨੂੰ ਜਿਹੜਾ ਹੈਗਾ ਇਹਦੀ ਪ੍ਰੋਪਰ ਸ਼ੇਪ ਦੇ ਨਾਲ ਰਲਦਾ ਪਿਆ, ਇਸ ਕਰਕੇ A one ਨੂੰ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੰਤਾਲੀ। ਸਵਾਲ ਨੰਬਰ ਸੰਤਾਲੀ ਨੂੰ ਜਦੋਂ ਬੇਟਾ ਆਪਾਂ ਧਿਆਨ ਦੇ ਨਾਲ ਦੇਖਦੇ ਹਾਂ, ਆਪਾਂ ਦੇਖਣਾ ਕਿਹੜਾ ਆਕਾਰ ਆ ਜਿਹੜਾ ਇੱਥੇ ਫਿਕਸ ਹੁੰਦਾ ਪਿਆ ਬੇਟਾ। ਤਾਂ ਸੰਤਾਲੀ ਨੰਬਰ ਸਵਾਲ ਦੇ ਵਿੱਚ ਬੇਟਾ ਸਾਨੂੰ ਜਦੋਂ ਧਿਆਨ ਨਾਲ ਦੇਖਦੇ ਹਾਂ ਤਾਂ ਆਹ ਬੇਟਾ B ਆਕ੍ਰਿਤੀ ਹੈ, ਦੇਖੋ ਬੇਟਾ ਆਹ ਛੋਟਾ ਜਿਹਾ ਇੱਥੇ ਫਿਕਸ ਹੋਊਗਾ, ਠੀਕ ਹੈ। ਥੋੜ੍ਹੀ ਜਿਹੀ ਉਦੋਂ ਬਾਅਦ 'ਚ ਉਦੋਂ ਉਦੋਂ ਬਾਅਦ 'ਚ ਉਦੋਂ ਵੱਡਾ ਆ ਗਿਆ, ਆਹ ਪੁਆਇੰਟ ਇੱਥੇ ਆ ਗਿਆ, ਠੀਕ ਹੈ। ਅਤੇ ਫਿਰ ਬੇਟਾ ਆਹ ਵੱਡਾ ਪੁਆਇੰਟ ਆ ਗਿਆ, ਠੀਕ ਹੈ। ਤਾਂ ਵੱਡਾ ਪੁਆਇੰਟ ਇੱਥੇ ਆ ਕੇ ਉਦੋਂ ਬਾਅਦ ਦੇ ਵਿੱਚ ਆਹ ਬਾਕੀ ਪੋਰਸ਼ਨ ਨੇ ਇੱਥੇ ਫਿਕਸ ਹੋ ਜਾਣਾ, ਇਸ ਕਰਕੇ B one ਸਭ ਤੋਂ ਐਪਰੋਪ੍ਰੀਏਟ ਆਨਸਰ ਲੱਗਦਾ ਪਿਆ। B one ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਤਾਲੀ। ਸਵਾਲ ਨੰਬਰ ਅਠਤਾਲੀ ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖੋ ਤਾਂ ਸਵਾਲ ਨੰਬਰ ਅਠਤਾਲੀ 'ਚ ਬੇਟਾ ਆਹ ਤਾਂ ਸਪਸ਼ਟ ਹੀ ਆਪਾਂ ਨੂੰ ਦਿਖੀ ਜਾਂਦਾ ਪਿਆ, ਹੋਰ ਕੋਈ ਵੀ ਨਹੀਂ ਸੇ ਕੇਵਲ ਅਤੇ ਕੇਵਲ B ਹੈ ਜਿਹੜਾ ਉਹ ਇਹਦੇ ਨੇੜੇ ਤੇੜੇ ਹੈਗਾ, ਇਹਦੇ ਵਰਗੀ ਸ਼ੇਪ ਬਣਦੀ, ਇਹਨੂੰ ਵਰਗਾਕਾਰ ਆਕ੍ਰਿਤੀ ਦੇ ਵਿੱਚ ਬਦਲ ਦਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਣੰਜਾ। ਸਵਾਲ ਨੰਬਰ ਉਣੰਜਾ ਨੂੰ ਵੀ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਕਿਹੜਾ ਪੁਆਇੰਟ ਆ ਜਿਹੜਾ ਬੇਟਾ ਇਹਨੂੰ ਪੂਰਾ ਪੂਰਾ ਕਵਰ ਕਰ ਲਊਗਾ, ਠੀਕ ਹੈ। ਟ੍ਰਾਇੰਗਲ ਤੋਂ ਕੀ ਬਣ ਜਾਊਗਾ, ਇਹ ਇਹ ਵਰਗ ਬਣ ਜਾਊਗਾ। ਟ੍ਰਾਇੰਗਲ ਤੋਂ ਉੱਤੇ ਤਾਂ ਹੈਗੀ ਹੋਈ ਅੱਧੀ ਟ੍ਰਾਇੰਗਲ, ਠੀਕ ਹੈ। ਆਹ ਨੋਬ ਵਿੱਚ ਆਊਗੀ ਤੇ ਉਹ ਟ੍ਰਾਇੰਗਲ ਪੂਰੀ ਹੋ ਜਾਊਗੀ, ਠੀਕ ਹੈ। ਜਦੋਂ ਅਸੀਂ ਉਣੰਜਾ ਨੰਬਰ ਨੂੰ ਧਿਆਨ ਨਾਲ ਦੇਖਦੇ ਤਾਂ ਆਹ ਪੁਆਇੰਟ ਆ ਜਿਹੜਾ ਬੇਟਾ ਆਹ ਇਹਦੇ ਨਾਲ ਰਲਦਾ ਮਿਲਦਾ ਪਿਆ ਆ ਪੂਰੀ ਤਰ੍ਹਾਂ ਨਾਲ, ਸਾਰੀਆਂ ਨੋਬਾਂ ਜਿਹੜੀਆਂ ਫਿਕਸ ਹੁੰਦੀਆਂ, ਆਹ ਟੇਢ ਆ, ਆਹ ਵੀ ਟੇਢ ਆ ਇਹਦੇ ਵਿੱਚ, ਠੀਕ ਹੈ। ਆਹ ਨੋਬ ਨਾਲ ਆਹ ਨੋਬ ਰਲ ਜੂਗੀ ਤੇ ਅੰਦਰਲਾ ਪੋਰਸ਼ਨ ਅੰਦਰਲੇ ਪੋਰਸ਼ਨ ਨਾਲ ਰਲ ਜਾਊਗਾ, ਠੀਕ ਹੈ। ਤਾਂ ਇਸ ਕਰਕੇ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜਾਹ।
ਸਵਾਲ ਨੰਬਰ ਪੰਜਾਹ ਵੀ ਬੇਟਾ ਇਹ ਸਾਲ ਦੋ ਹਜ਼ਾਰ 'ਚ ਆਇਆ ਹੋਇਆ ਹੈਗਾ ਆ। ਹੁਣ ਤਾਂ ਬੇਟਾ ਬਹੁਤ ਐਡਵਾਂਸ ਜਿਹੜੇ ਵੱਡੇ ਕਰਕੇ ਆਉਂਦੇ ਆ ਕੁਐਸਚਨ, ਪੇਪਰ ਦਾ ਸਾਈਜ਼ ਵੀ ਵੱਡਾ ਹੁੰਦਾ ਹੈ। ਤਾਂ ਬੇਟਾ ਆ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਇਹਦੇ ਚੋਂ ਦੇਖਦੇ ਹਾਂ ਸਵਾਲ ਨੰਬਰ ਪੰਜਾਹ ਦੇ ਵਿੱਚੋਂ, ਤਾਂ ਬੇਟਾ ਆ ਸੀ ਵਨ ਆਕ੍ਰਿਤੀ ਹੈ ਜਿਹੜੀ ਸਾਰੀਆਂ ਕੰਡੀਸ਼ਨਾਂ ਨੂੰ, ਆ ਅੰਦਰਲੇ ਪਾਸੇ ਦੋ ਗੋਲੇ, ਆ ਚੀਜ਼ ਵੀ ਤੇ ਇੱਥੋਂ ਜਿਹੜਾ ਹੈਗਾ ਕੱਟ ਵੀ ਹੈਗਾ। ਸੀ ਵਨ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ, ਜੇ ਚੱਕ ਕੇ ਇੱਥੇ ਲਾਵਾਂਗੇ ਤਾਂ ਇਹ ਆਕਾਰ ਨੂੰ ਪੂਰਾ ਕਰ ਦਊਗੀ, ਵਰਗ ਬਣਾ ਦਊਗੀ। ਇਸ ਕਰਕੇ ਸੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਜਾਹ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।